ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਪਿਓਰ ਕੈਮਰਿਕ ਕਾਟਨ ਦੇ ਵਿੱਚ ਡਿਜ਼ਾਈਨ ਆ ਗਏ ਬਹੁਤ ਸੋਹਣੇ ਸੋਹਣੇ, ਦੇਖੀ ਚੱਲੋ ਜੀ। ਕੈਮਰਿਕ ਕਾਟਨ ਦੇ ਵਿੱਚ ਆਊਗਾ ਜੀ। ਲਓ ਜੀ, ਬਲੈਕ ਦੇ ਉੱਪਰ ਆਊਗਾ ਜੀ। ਬਾਟਮਾਂ ਦੇ ਕਲਰ ਦਾ ਫਰਕ ਪਈ ਜਾਊਗਾ। ਦੇਖੋ, ਬਟਨ ਲੱਗੇ ਨੇ ਇਹਦੀ। ਕੈਮਰਿਕ ਕਾਟਨ ਦੀ ਬਾਟਮ ਆਊਗੀ, ਦੇਖੋ, ਬਲੈਕ ਦੇ ਵਿੱਚ ਹੈ ਜੀ। ਕੰਟਰਾਸਟ ਬਾਟਮ ਆ ਗਈ ਤੇ ਦੁਪੱਟਾ ਆਊਗਾ 2.5 ਮੀਟਰ ਦਾ ਕਾਟਨ ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਹੁਤ ਸੋਹਣਾ ਖੁੱਲਾ ਡੁੱਲਾ ਮਾਲ ਆ ਗਿਆ ਦਾ। ਲਓ ਜੀ, ਆਨਲਾਈਨ ਪੇਮੈਂਟ ਤੇ 60 ਰੁਪਏ ਸ਼ਿਪਿੰਗ ਹੈ ਜੀ, ਕੈਸ਼ ਔਨ ਡਿਲੀਵਰੀ ਤੇ 120 ਹੈ ਜੀ। ਲਓ ਜੀ, 500 ਰੁਪਏ ਦਾ ਸੂਟ ਆਊਗਾ। 900 ਰੁਪਏ ਦਾ ਸੂਟ ਸੀਗਾ ਜੀ, 500 ਰੁਪਏ ਵਿੱਚ ਸੇਲ ਲਾਤੀ ਆਪਣੇ। ਲਓ ਜੀ, ਕੈਮਰਿਕ ਕਾਟਨ ਦੇ ਸੂਟ ਨੇ ਪੂਰੇ ਵਧੀਆ। ਆਫਿਸ 'ਚ ਯੂਜ਼ ਕਰ ਸਕਦੇ ਹੋ ਤੁਸੀਂ, ਕਲਾਸ, ਕਾਲਜ, ਜਿਵੇਂ ਮਰਜ਼ੀ ਨੂੰ ਯੂਜ਼ ਕਰ ਸਕਦੇ ਹੋ। ਬਾਟਮ ਇਹਦੀ ਪਿੰਕ ਆ ਗਈ, ਪਿੰਕ ਕਲਰ ਦਾ ਦੁਪੱਟਾ ਆ ਗਿਆ ਬਲੈਕ ਦੇ ਨਾਲ। ਤੇ ਇੱਕ ਰੰਗ ਇਹਦੇ ਵਿੱਚ ਆਊਗਾ ਪੀਚ, ਇੱਕ ਆਊਗਾ ਦੂਜਾ ਰੰਗ ਹੈ ਲੈਮਨ ਪੇਠੀਆ ਜਿਹਾ। ਪੂਰੇ ਸੋਹਣੇ ਸੋਹਣੇ ਰੰਗ ਨੇ ਜੀ। 500 ਰੁਪਏ ਦਾ ਪਿਓਰ ਕੈਮਰਿਕ ਕਾਟਨ ਦਾ ਸੂਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚੱਲੋ। ਆਨਲਾਈਨ ਆਰਡਰ ਲਈ ਸਕਰੀਨ ਤੇ ਨੰਬਰ ਦਿੱਤਾ ਹੋਏਗਾ। ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਅਲੀ ਸ਼ੇਰ ਵਾਲਾ ਦਾ ਕੱਪੜਾ ਸ਼ੋਰੂਮ, ਨੈਟ ਤੇ ਲੋਕੇਸ਼ਨ ਕੱਢ ਸਕਦੇ ਹੋ ਜੀ, ਵਿਜ਼ਿਟ ਕਰ ਸਕਦੇ ਹੋ। ਰੇਟ ਸਿਰਫ 500 ਰੁਪਏ ਦਾ ਜੀ। ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ ਮੇਰੇ ਭੈਣ ਭਾਈ, ਉਹ ਫੋਨ ਤੇ ਜ਼ਰੂਰ ਕਰਕੇ ਆਇਆ ਕਰੋ ਜੀ। ਪਿੱਛੇ ਦੁਕਾਨਾਂ ਵਾਲੇ ਉਹੀ ਰੋਕ ਲੈਂਦੇ ਨੇ, ਕਹਿੰਦੇ ਨੇ ਉਹੀ ਦੁਕਾਨ ਹੈ। ਫੋਨ ਕਰਕੇ ਆਇਆ ਕਰੋ, ਮੇਰੀ ਬੇਨਤੀ ਹੈ। ਲਓ ਜੀ, ਚਾਰ ਰੰਗ ਨੇ, ਸਿਰਫ 500 ਰੁਪਏ ਦਾ ਸੂਟ ਹੈ ਜੀ।